ਜੀ ਬੀਬੀ ਰਸਿਕਲ ਜੀ ਸਸਿਕਾ ਕੀ ਹਾਲ ਠੀਕ ਜੀ ਬਹੁਤ ਚੰਗੀ ਹੋਇਆ ਇੱਕ ਦੁੱਸਰ ਜੀ ਸਰਬੀਰ ਜੀ ਦੁਆਰਾ ਪ੍ਰਧਾਨ ਬਣਾਤੇ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਅਸੀਂ ਤਾਂ ਬਣਾਏ ਆ ਜੀ ਆਪਣੀ ਭਰਤੀ ਦਾ ਹਾਂਜੀ ਆਪਣੀ ਭਰਤੀ ਹੋ ਗਈ ਹੈ ਫਿਕਰ ਨਾ ਕਰੋ ਤੇ ਉਹਦਾ ਕੀ ਬਣੂਗਾ ਜੀ ਆਪਾਂ ਕੈਰੀਅਰ ਬਣਾਵਾਂਗੇ ਇਹ ਭਗੌੜਾ ਦੱਲ ਹੈ ਸਾਡਾ ਕੈਰੀਅਰ ਬਣੇਗਾ ਤੁਹਾਡਾ ਭਗੌੜਾ ਜੀ ਨਹੀਂ ਤੇ ਜੇ ਤੁਹਾਨੂੰ ਕਮ ਗੁਰਦੁਆਰੇ ਕਮੇਟੀ ਦਾ ਪ੍ਰਧਾਨ ਬਣਾਉਂਦੇ ਫੇਰ ਜੀ ਫੇਰ ਕਿਹੜਾ ਫੇਰ ਕਿਹੜਾ ਬੰ ਫੇਰ ਕਿਹੜਾ ਭਗੌੜਾ ਬੰਨਾ ਸੀਗਾ ਜੀ ਮੈਂ ਤੇ ਮਾਰੇ ਘਰ ਤੇ ਬੰਦੀ ਨਹੀਂ ਸੀ ਤੁਸੀਂ 10 ਸਾਲ ਮੌਜਾਂ ਕਰਕੇ ਬੀਬੀ ਜੀ ਵੇਖ ਲਓ ਕਿੰਨਾ ਉਲਝਣ ਪਿਆ ਨਾ ਕਿੰਨੀ ਐਸ਼ ਕੀਤੀ ਤੇ ਹੁਣ ਆ ਪੈਂ ਗਰੀ ਜੰਨੇ ਆ ਜੀ ਬਹੁਤ ਉੱਤੇ ਰਹੇ ਤੁਹਾਡੇ ਕੋਲ ਜੀ ਕਿੰਨੇ ਵਾਰੀ ਲਖਾਂ ਲੜੇ ਤੁਸੀਂ ਨਹੀਂ ਨਹੀਂ ਜੇ ਮੈਂ ਬੰਦੀ ਰਹੀ ਕੰਮ ਨਹੀਂ ਕੀਤਾ ਨੇ ਕੰਮ ਤਾਂ ਫਿਰ ਪਾਰਟੀ ਦਾ ਹੀ ਕਰਨਾ ਸੀ ਨਾ ਹੀ ਪਾਰਟੀ ਦਾ ਹੀ ਕਰਨਾ ਸੀ ਨਾ ਜੀ ਕਿਸੇ ਦੀ ਪਿਓ ਦੀ ਪਾਰਟੀ ਕਿਸੇ ਦੀ ਪਿਓ ਦੀ ਹੈ ਉਹ ਉਹੀ ਤਾਂ ਮੈਂ ਕਹਿਣਾ ਕਿਸੇ ਦੀ ਪਿਓ ਦੀ ਥੋੜਾ ਜੀ ਇਹ ਵੀ ਜਿਹੜੇ ਆਈਵਰੀ ਆਪਾਂ ਨੂੰ ਮਿਲੇ ਉਹ ਨਾ ਬਣਾਉਣਾ ਉਹ ਪਿਓ ਦੀ ਨਾ ਬਣਾਉਣਾ ਉਹ ਹੀ ਤਾਂ ਕਹਿਣਾ ਫਿਰ ਜੇ ਮੈਂ ਉਹੀ ਤਾਂ ਕਹਿਣਾ ਨਾ ਜੇ ਪਿਓ ਦੀ ਤਾਂ ਆਈਵਰੀ ਆਪਾਂ ਨਹੀਂ ਨਾ ਬਣ ਸਕਦੇ ਫਿਰ ਹੋਰ ਵੀ ਬਣ ਸਕਦਾ ਕੋਈ ਜੀ ਨਹੀਂ ਬਣ ਜੀ ਆਪਾਂ ਤਾਂ ਪਿਓ ਦੀ ਸਮਝ ਕੇ ਮਹਿੰਗੇ ਤੇ ਵੀ ਆਈਵਰੀ ਆਪਾਂ ਨੂੰ ਹੀ ਬਣਾਉਣਾ ਨਹੀਂ ਅਸਲੀ ਕੋਈ ਨਹੀਂ ਕਹਿੰਦੇ ਤਾਂ ਹੀ ਗੁੱਸੇ ਹੋਏ ਆ ਜੀ ਤੁਸੀਂ ਆਚਾਰਾਂ ਚੰਦੂ ਮਾਇਰਾ ਵੇਖ ਲੋ ਤੁਸੀਂ ਚੰਦੂ ਮਾਇਰਾ ਕਿੰਨੇ ਇਲੈਕਸ਼ਨ ਲੜੇ ਆ ਜੀ 15-16 ਇਲੈਕਸ਼ਨ ਲੜੇ ਹੋਣਗੇ ਤੁਹਾਨੂੰ ਬਾਦਲ ਦੇ ਪਤਾਰ ਬੰਦੀ ਤਕਲੀਫ ਹੋਈ ਸਾਨੂੰ ਖੁਸ਼ੀ ਹੋਈ ਹੈ ਜੀ ਸੋ ਜੀ ਮੈਂ ਤਾਂ ਤੁਹਾਨੂੰ ਆਖਾ ਦੇਣ ਲਈ ਤੁਹਾਨੂੰ ਆਖਾ ਦੇਣ ਲਈ ਕੀਤਾ ਸੀ ਪੁਰਨਾ ਮੈਂ ਤਾਂ ਜੀ ਕੋਈ ਮੇਰੀ ਨਾ ਚਿੰਤਾ ਕਰ ਤੋ ਮੈਂ ਕਿਹਾ ਮਨ ਮੰਨ ਦੂਗੀ ਹੋਊਗਾ ਤੁਹਾਡਾ ਜੀ ਜੀ ਬੀਬੀ ਸਸਕਲ ਜੀ ਸਸਕਲ ਕੀ ਹਾਲ ਠੀਕ ਜੀ ਬਹੁਤ ਚੰਗੀ ਹੋਇਆ ਇੱਕ ਦੱਸੋ ਜੀ ਸਰਬੀਰ ਜੀ ਦੁਆਰਾ ਪ੍ਰਧਾਨ ਬਣਾਤੇ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਅਸੀਂ ਤਾਂ ਬਣਾਏ ਆ ਜੀ ਆਪਣੀ ਭਰਤੀ ਦਾ ਹਾਂਜੀ ਆਪਣੀ ਭਰਤੀ ਹੋ ਰਹੀ ਹੈ ਫਿਕਰ ਨਾ ਕਰੋ ਤੇ ਉਹਦਾ ਕੀ ਬਣੂਗਾ ਜੀ ਆਪਾਂ ਕਾਲੀ ਦਾ ਬਣਾਵਾਂਗੇ ਮੈਂ ਭਗੌੜਾ ਦੱਲ ਹੈ ਸਾਡਾ ਕਾਲੀ ਦਾ ਦੱਲ ਹੈ ਤੁਹਾਡਾ ਭਗੌੜਾ ਜੀ ਨਹੀਂ ਇਹ ਭਗੌੜਾ ਦੱਲ ਹੈ ਨਹੀਂ ਤੇ ਜੇ ਤੁਹਾਨੂੰ ਕਮ ਗੁਰਦੁਆਰੇ ਕਮੇਟੀ ਦਾ ਪ੍ਰਧਾਨ ਬਣਾਉਣ ਦੇ ਫੇਰ ਜੀ ਫੇਰ ਕਿਹੜਾ ਫੇਰ ਕਿਹੜਾ ਬਣ ਫੇਰ ਕਿਹੜਾ ਭਗੌੜਾ ਬੰਨਣਾ ਸੀਗਾ ਜੀ ਦੇ 10 ਸਾਲ ਮੌਜਾਂ ਕਰਕੇ ਬੀਬੀ ਜੀ ਵੇਖ ਲਓ ਕਿੰਨਾ ਉਲਝਣ ਪਿਆਣਾ ਕਿੰਨੀ ਐਸ਼ ਕੀਤੀ ਤੇ ਹੁਣ ਆ ਪੈਂ ਗੜੀ ਜੰਨੇ ਆ ਜੀ ਬਹੁਤ ਉੱਤੇ ਰਹੇ ਤੁਹਾਡੇ ਕੋਲ ਜੀ ਕਿੰਨੇ ਵਾਰੀ ਲੱਖੇ ਖੜੇ ਤੁਸੀਂ ਨਹੀਂ ਨਹੀਂ ਜਿਵੇਂ ਬੰਦੀ ਨਹੀਂ ਕੰਮ ਨਹੀਂ ਕੀਤਾ ਨਹੀਂ ਕੰਮ ਤਾਂ ਫਿਰ ਪਾਰਟੀ ਦਾ ਹੀ ਕਰਨਾ ਸੀ ਨਹੀਂ ਪਾਰਟੀ ਦਾ ਹੀ ਕਰਨਾ ਸੀ ਨਾ ਜੀ ਕਿਸੇ ਪਿਓ ਦੀ ਪਾਰਟੀ ਕਿਸੇ ਪਿਓ ਦੀ ਹੈ ਉਹ ਹੀ ਤਾਂ ਮੈਂ ਕਹਿਣਾ ਕਿਸੇ ਦੀ ਪਿਓ ਦੀ ਥੋੜਾ ਜੀ ਇਹ ਵੀ ਜਿਹੜੇ ਗਾਈ ਵਰੀ ਆਪਾਂ ਨੂੰ ਮਿਲੇ ਉਹ ਪਿਓ ਦੀ ਨਾ ਬਣਾਉਣਾ ਉਹ ਪਿਓ ਦੀ ਨਾ ਬਣਾਉਣਾ ਉਹ ਹੀ ਤਾਂ ਕਹਿਣਾ ਫਿਰ ਜੇ ਮੈਂ ਮੈਂ ਉਹੀ ਤਾਂ ਕਹਿਣਾ ਨਾ ਜੇ ਪਿਓ ਦੀ ਨਾ ਆਈ ਵਾਰੀ ਆਪਾਂ ਨਹੀਂ ਨਾ ਬਣ ਸਕਦੇ ਫਿਰ ਹੋਰ ਵੀ ਬਣ ਸਕਦਾ ਕੋਈ ਜੀ ਨਹੀਂ ਬਣ ਜੇ ਆਪਾਂ ਤਾਂ ਪਿਓ ਦੀ ਸਮਝ ਕੇ ਬਹਿ ਗਏ ਤੇ ਵੀ ਆਈ ਵਾਰੀ ਆਪਾਂ ਨੂੰ ਹੀ ਬਣਾਉਣਾ ਨਹੀਂ ਅਸਲੀ ਕੋਈ ਨਹੀਂ ਕਹਿੰਦੇ ਤਾਂ ਹੀ ਕੁੱਤੇ ਹੋਏ ਆ ਜੀ ਤੁਸੀਂ ਆ ਚੰਦੂ ਮਾਇਰਾ ਵੇਖ ਲਓ ਤੁਸੀਂ ਚੰਦੂ ਮਾਇਰਾ ਕਿੰਨੇ ਇਲੈਕਸ਼ਨ ਲੜੇ ਆ ਜੀ 15 16 ਇਲੈਕਸ਼ਨ ਲੜੇ ਹੋਣਗੇ ਤੁਹਾਨੂੰ ਬਾਦਲ ਦੇ ਪਤਾਰ ਬੰਦੀ ਤਕਲੀਫ ਹੋਈ ਹੈ ਸਾਨੂੰ ਖੁਸ਼ੀ ਹੋਈ ਹੈ ਜੀ ਸੋ ਜੀ ਮੈਂ ਤਾਂ ਤੁਹਾਨੂੰ ਆਸਰਾ ਦੇਣ ਲਈ ਤੁਹਾਨੂੰ ਆਸਰਾ ਦੇਣ ਲਈ ਕੀਤਾ ਸੀ ਪੁਰਨਾ ਤਾਂ ਜੀ ਕੋਈ ਕੋਈ ਤੇਰੀ ਨਾ ਚਿੰਤਾ ਕਰ ਤੂੰ ਮੈਂ ਕਿਹਾ ਮੰਨ ਮੰਨ ਤੂੰ ਕੀ ਹੋਊਗਾ ਤੁਹਾਡਾ ਜੀ